ਮੇਨਲੀ 2.5 ਸਾਲ ਦੇ ਵਿੱਚ ਜਿਹੜੀਆਂ ਰਿਕਵਰੀਜ਼ ਹੋਈਆਂ ਪੰਜਾਬ ਦੇ ਵਿੱਚ ਕਿਉਂਕਿ ਪੰਜਾਬ ਪੁਲਿਸ ਨੇ ਬਹੁਤ ਕੰਮ ਕੀਤਾ ਪਿਛਲੇ 2.5 ਸਾਲ ਦੇ ਵਿੱਚ ਡਰੱਗਸ ਦੇ ਖਿਲਾਫ ਉਹ ਮੈਂ ਪਹਿਲਾਂ ਦੱਸਣਾ ਚਾਹਾਂਗਾ ਸੋ ਸਭ ਤੋਂ ਪਹਿਲਾਂ ਟੋਟਲ ਜਿਹੜੀਆਂ ਐਫ ਆਈ ਆਰ ਦਰਜ ਹੋਈਆਂ ਇਸ ਸਮੇਂ ਦੇ ਦੌਰਾਨ ਉਹ 29000 152 ਐਫ ਆਈ ਆਰ ਦਰਜ ਹੋਈਆਂ ਜਿਦੇ ਵਿੱਚ 39840 ਜਿਹੜੇ ਦੋਸ਼ੀ ਆ ਫੜੇ ਗਏ ਇਹਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਆਪਣਾ ਕਮਰਸ਼ੀਅਲ ਕੁਆंटਿਟੀ ਦੇ ਹੁੰਦਾ ਹੈ ਸੋ 3581 ਐਫ ਆਈ ਆਰ ਜਿਹੜੀਆਂ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ ਦਰਜ ਕੀਤੀਆਂ ਗਈਆਂ ਜਿਦੇ ਵਿੱਚ 5856 ਜਿਹੜੇ ਵੱਡੇ ਸਮਗਲਰ ਆ 5856 ਵੱਡੇ ਸਮਗਲਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਾਨ ਕਮਰਸ਼ੀਅਲ ਕੁਆਂਟੀਟੀ ਦੀਆਂ 25571 ਐਫਆਈਆਰ ਦਰਜ ਕੀਤੀਆਂ ਜ਼ਿਲ੍ਹਾ ਵਾਈਜ਼ ਜੇਦੋਂ ਆਪਾਂ ਗੱਲ ਕਰੀਏ ਸਭ ਤੋਂ ਜ਼ਿਆਦਾ ਐਫਆਈਆਰ ਜਿਹੜੀਆਂ ਹੋਈਆਂ ਉਹ ਪਟਿਆਲੇ ਦੇ ਵਿੱਚ 1658 ਐਫਆਈਆਰ ਦਰਜ ਹੋਈਆਂ ਸੀਪੀ ਲੁਧਿਆਣਾ ਦੇ ਵਿੱਚ 1585 ਐਫਆਈਆਰ ਦਰਜ ਹੋਈਆਂ ਬਠਿੰਡਾ ਦੇ ਵਿੱਚ 1575 ਐਫਆਈਆਰ ਦਰਜ ਹੋਈਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਸਭ ਤੋਂ ਵੱਧ ਐਸਟੀਐਫ ਦਾ ਜਿਹੜਾ ਪੁਲਿਸ ਸਟੇਸ਼ਨ ਆ 322 ਐਫਆਈਆਰ ਉੱਥੇ ਦਰਜ ਹੋਈਆਂ ਕਮਰੇਸਾ ਰੂਰਲ ਦੇ ਵਿੱਚ 295 ਐਫਆਈਆਰ ਦਰਜ ਹੋਈਆਂ ਹੁਸ਼ਿਆਰਪੁਰ ਦੇ ਵਿੱਚ 280 ਐਫਆਈਆਰ ਦਰਜ ਹੋਈਆਂ ਨਾਨ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ 1454 ਐਫਆਈਆਰ ਸੀਪੀ ਲੁਧਿਆਣਾ ਦੇ ਅੰਦਰ 1443 ਪਟਿਆਲਾ ਦੇ ਵਿੱਚ ਤੇ 1437 ਐਫਆਈਆਰ ਜਿਹੜੀਆਂ ਬਠਿੰਡਾ ਦੇ ਵਿੱਚ ਦਰਜ ਹੋਈਆਂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਹੋਈ ਇਸ ਸਮੇਂ ਦੇ ਦੌਰਾਨ ਜਿਦੇ ਵਿੱਚ 2546 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ 2457 ਕਿਲੋ ਓਪੀਐਮ ਦੀ ਰਿਕਵਰੀ ਹੋਈ ਹੈ 11 1,115,665 ਕਿਲੋ ਦੀ ਪੌਪੀ ਹਸਕ ਦੀ ਰਿਕਵਰੀ ਹੋਈ ਹੈ 954 ਕਿਲੋ ਜਿਹੜਾ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 51 ਕਿਲੋ ਆਈਸ ਡਰੱਗ ਦੀ ਰਿਕਵਰੀ ਹੋਈ ਹੈ ਔਰ ਇੰਜੈਕਸ਼ਨ ਟੈਬਲੇਟਸ ਕੈਪਸੂਲ ਬਹੁਤ ਵੱਡੀ ਮਾਤਰਾ ਦੇ ਵਿੱਚ 4 ਕਰੋੜ 29 ਲੱਖ 63 ਹਜ਼ਾਰ 726 ਜਿਹੜੇ ਯੂਨਿਟਸ ਆ ਉਹ ਮੈਡੀਕਲ ਡਰੱਗਸ ਦੇ ਰਿਕਵਰ ਕੀਤੇ ਗਏ ਡਰਗ ਮਨੀ ਟੋਟਲ 30 ਕਰੋੜ 83 ਲੱਖ 70 ਹਜ਼ਾਰ 90 ਜਿਹੜੇ ਰੁਪਏ ਆ ਡਰਗ ਮਨੀ ਰਿਕਵਰ ਹੋਈ ਹੈ ਪੀਓਜ਼ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਸਾਡਾ ਸੀਗਾ ਪੀਐਨਡੀਪੀਐਸ ਐਕਟ ਦੇ ਜਿਹੜੇ ਪੀਓ ਆ ਉਹਦੀ ਇੱਕ ਨਾਲ ਨਾਲ ਇੱਕ ਸਪੈਸ਼ਲ ਮਹਿੰਮ ਚਲਾਈ ਸੀ ਸੋ 2378 ਜਿਹੜੇ ਐਨਡੀਪੀਐਸ ਐਕਟ ਦੇ ਪੀਓਜ਼ ਨੇ ਉਹ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਹੋਏ ਆ 502 ਜਿਹੜੇ ਬੇਲ ਜੰਪਰ ਆ ਜਿਹੜੇ ਬੇਲ ਤੇ ਆ ਕੇ ਜਿਨ੍ਹਾਂ ਨੇ ਬੇਲ ਜੰਪ ਕੀਤੀ ਸੀ 502 ਬੇਲ ਜੰਪਰ ਅਰੈਸਟ ਕੀਤੇ ਆ 56 ਪੈਰੋਲ ਜੰਪਰ ਅਰੈਸਟ ਕੀਤੇ ਆ ਸੋ ਇਹਦੇ ਨਾਲ ਨਾਲ ਡਰੱਗਜ਼ ਦੀ ਰਿਕਵਰੀ ਦੇ ਨਾਲ ਨਾਲ ਸਾਡਾ ਡਰੱਗ ਡਿਸਪੋਜ਼ਲ ਤੇ ਬੜਾ ਵੱਡਾ ਫੋਕਸ ਰਿਹਾ ਹੈ ਕਿ ਜਿਹੜੀਆਂ ਡਰੱਗਜ਼ ਆਲਰੇਡੀ ਫੜੀਆਂ ਨੇ ਮਾਲਖਾਨੇ ਦੇ ਵਿੱਚ ਹੈਗੀਆਂ ਨੇ ਉਹਦਾ ਜਲਦੀ ਤੋਂ ਜਲਦੀ ਡਿਸਪੋਜ਼ਲ ਕੀਤਾ ਜਾਵੇ ਸੋ ਇਸ ਸਮੇਂ ਦੇ ਦੌਰਾਨ 2940 ਕਿਲੋਗ੍ਰਾਮ ਹੈਰੋਇਨ ਦਾ ਡਿਸਪੋਜ਼ਲ ਹੋਇਆ ਹੈ 3546 ਕਿਲੋਗ੍ਰਾਮ ਜਿਹੜੀ OPM ਫੋਰ ਡਿਸਪੋਜ਼ ਆਫ ਕੀਤੀ ਹੈ 181207 ਕਿਲੋ ਪੋਪੀ ਹਸਕ ਡਿਸਪੋਜ਼ਲ ਹੋਇਆ ਤੇ 175000 ਕਿਲੋ ਗਾਂਜੇ ਦਾ ਜਿਹੜਾ ਡਿਸਪੋਜ਼ਲ ਹੋਇਆ ਪ੍ਰਾਪਰਟੀ ਫੋਰਫੀਚਰ ਦਾ ਬੜਾ ਵੱਡਾ ਫੋਕਸ ਪੂਰੇ ਸਮੇਂ ਦੇ ਦੌਰਾਨ ਰਿਹਾ ਹੈ ਕਿ ਜਿਹੜੇ ਵੱਡੇ ਸਮਗਲਰ ਆ ਕਮਰਸ਼ੀਅਲ ਕੰਟਰੀ ਦੇ ਵਿੱਚ ਇਨਵੋਲਡ ਆ ਉਹਨਾਂ ਦੀ ਪ੍ਰਾਪਰਟੀ ਫੋਰਫੀਟ ਕੀਤੀ ਜਾਵੇ ਸੋ 602 ਕੇਸ ਜਿਹੜੇ ਪ੍ਰਾਪਰਟੀ ਫੋਰਫੀਚਰ ਦੇ ਜਿਹਦੇ ਵਿੱਚ 602 ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ ਟੋਟਲ ਕਾਸਟ ਜਿਹੜੀ ਹੈ ਇਹਦੀ 324 ਕਰੋੜ 28 ਲੱਖ 94 ਹਜ਼ਾਰ 962 ਰੁਪਏ ਦੀ ਜਿਹੜੀ ਪ੍ਰਾਪਰਟੀ ਆ ਫੋਰਫੀਟ ਕੀਤੀ ਗਈ ਹੈ ਇਸੇ ਤਰ੍ਹਾਂ ਅਵੇਅਰਨੈਸ ਦੇ ਉੱਤੇ ਸਾਡਾ ਕਾਫੀ ਫੋਕਸ ਰਿਹਾ ਹੈ ਤੋਂ 27299 ਅਵੇਅਰਨੈਸ ਜਿਹੜੇ ਕੈਂਪਸ ਜਿਹੜੇ ਸੈਮੀਨਾਰ ਦਾ ਉਹ ਪੂਰੇ ਪੰਜਾਬ ਦੇ ਵਿੱਚ ਕਰਾਏ ਗਏ ਆ ਇੱਕ ਹੋਰ ਨਵੀਂ ਚੀਜ਼ ਆਪਾਂ ਜਿਹਦੇ ਤੇ ਕਾਫੀ ਫੋਕਸ ਰਿਹਾ ਸੀ 64 ਐਂਡ ਪੀਏ ਸੈਕਟੇ ਤਹਿਤ ਜਿਹਦੇ ਤਹਿਤ ਛੋਟੀ ਕੁਆਂਟੀਟੀ ਵਾਲਾ ਜਿਹੜਾ ਮੁਜਰਮ ਆ ਜੇ ਉਹ ਕਨਫੈਸ਼ਨ ਕਰਦਾ ਹੈ ਤੋਂ ਨੂੰ ਪ੍ਰੋਸੀਕਿਊਸ਼ਨ ਤੋਂ ਨਜਾਤ ਮਿਲਦੀ ਆ। ਸੋ 245 ਇਹ ਜੇ ਕੇਸ ਆ ਜਿਹਦੇ ਵਿੱਚ ਆਪਾਂ 64 A ਦੇ ਤਹਿਤ ਜਿਹੜੀ ਪ੍ਰੋਸੀਕਿਊਸ਼ਨ ਦੇ ਵਿੱਚ ਮਾਫੀ ਦਵਾਈ ਗਈ ਹੈ ਜਿਹਦੇ ਵਿੱਚ 295 ਦੋਸ਼ੀ ਆ ਜਿਨ੍ਹਾਂ ਨੂੰ ਇਸ ਪ੍ਰੋਵੀਜ਼ਨ ਦੇ ਤਹਿਤ ਐਸ ਪਰ ਪ੍ਰोसीजर ਮਾਫੀ ਦਵਾਈ ਗਈ ਹੈ। ਇਸੇ ਤਰ੍ਹਾਂ ਇਹ ਜਿਹੜਾ ਸੀਗਾ ਇਹ ਡਰੱਗ ਦੇ ਉੱਤੇ ਸੀਗਾ ਗੈਂਗਸਟਰ ਦੇ ਅਗੇਂਸਟ ਪੰਜਾਬ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ। ਜਿੱਦਾਂ ਆਪਾਂ ਨੂੰ ਪਤਾ ਹੈ April 2022 ਦੇ ਵਿੱਚ ਸਪੈਸ਼ਲ ਜਿਹੜੀ ਹੈ ਐਂਟੀ ਗੈਂਗਸਟਰ ਟਾਸਕ ਫੋਰਸ ਆ ਉਹਦੀ ਸਥਾਪਨਾ ਕੀਤੀ ਗਈ ਸੀ ਇੱਕ ADGP ਦੀ ਰੈਂਕ ਦੇ ਅਫਸਰ ਦੇ ਥੱਲੇ ਹੁਣ ਤੱਕ AGTF ਨੇ 290 ਜਿਹੜੇ ਨੇ ਗੈਂਗਸਟਰ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਹੈ 1130 ਫੀਲਡ ਯੂਨਿਟਸ ਨੇ ਕੀਤਾ ਹੈ ਸੋ ਟੋਟਲ 1420 ਜਿਹੜੇ ਆ ਹਾਰਡ ਕੋਰ ਕ੍ਰਿਮੀਨਲਸ ਗੈਂਗਸਟਰਸ ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ ਹੈ 12 ਹਾਰਡ ਕੋਰ ਕ੍ਰਿਮੀਨਲ ਜਿਹੜੇ ਆ ਉਹ ਪ੍ਰੋਸੀਜਰ ਦੇ ਮਤਾਬਕ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਜਦੋਂ ਇਨਕਾਊਂਟਰ ਉਹਨਾਂ ਦਾ ਹੋਇਆ ਤਾਂ 12 ਜਿਹੜੇ ਕ੍ਰਿਮੀਨਲਸ ਆ ਉਹ ਨਿਊਟਰਲਾਈਜ਼ ਹੋਏ ਆ ਜਿਦੇ ਵਿੱਚੋਂ 6 ਐਂਟੀ ਗੈਂਗਸਟਰ ਟਾਸਕ ਫੋਰਸ ਦੇ ਨਾਲ ਹੋਏ ਆ ਛੇ ਜ਼ਿਲ੍ਹਾ ਪੁਲਿਸ ਦੇ ਨਾਲ ਹੋਏ ਆ ਇਸੇ ਤਰ੍ਹਾਂ 508 ਜਿਹੜੇ ਗੈਂਗਸਟਰ ਦੇ ਮੋਡਿਊਲਸ ਬਸਟ ਕੀਤੇ ਗਏ ਆ ਜਿਹਦੇ ਵਿੱਚੋਂ 100 ADTF ਨੇ ਕੀਤੇ ਔਰ 408 ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ 1337 ਵੈਪਨ ਰਿਕਵਰ ਕੀਤੇ ਗਏ ਆ ਟੋਟਲ ਜਿਹਦੇ ਵਿੱਚੋਂ 256 ADTF ਨੇ ਕੀਤੇ ਆ 1081 ਜਿਹੜੇ ਵੈਪਨ ਆ ਉਹ ਜ਼ਿਲ੍ਹਾ ਪੁਲਿਸ ਨੇ ਕੀਤੇ ਆ ਸੋ ਵੈਪਨਸ ਦੇ ਉੱਤੇ ਔਰ ਗੈਂਗਸਟਰਸ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਇਸੇ ਤਰ੍ਹਾਂ ਜਦੋਂ ਐਕਸ਼ਨ ਅਗੇਂਸਟ ਟੈਰਰਿਸਟ ਦੀ ਆਪਾਂ ਗੱਲ ਕਰਦੇ ਹਾਂ ਉਹਦੇ ਵਿੱਚ ਸਾਡਾ ਜਿਹੜਾ ਕਾਉਂਟਰ ਇੰਟੈਲੀਜੈਂਸ ਵਿੰਗ ਔਰ ਇੰਟਰਨਲ ਸਕਿਉਰਿਟੀ ਵਿੰਗ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਇਸ ਸਮੇਂ ਦੇ ਦੌਰਾਨ 45 ਜਿਹੜੇ ਟੈਰਰਿਸਟ ਮੋਡਿਊਲਸ ਆ ਬਸਟ ਕੀਤੇ ਗਏ 272 ਜਿਹੜੇ ਟੈਰਰਿਸਟਾਂ ਨੂੰ ਗ੍ਰਿਫਤਾਰ ਕੀਤਾ ਗਿਆ 34 ਰਾਈਫਲਸ 303 ਜਿਹੜੇ ਰਿਵਾਲਵਰਸ ਆ ਪਬਲਿਕ ਪਿਸਟਲਸ ਉਹ ਇਸ ਸਮੇਂ ਦੇ ਦੌਰਾਨ ਰਿਕਵਰ ਹੋਏ ਆ 8 ਡੈਟੋਨੇਟਰ ਰਿਕਵਰ ਹੋਏ ਆ ਫਿਰ ਬੀਐਸਐਫ ਦੇ ਨਾਲ ਮਿਲ ਕੇ ਬਾਰਡਰ ਦੇ ਉੱਤੇ ਪੁਲਿਸ ਨੇ ਬਹੁਤ ਸੈਕੰਡ ਲਾਈਨ ਆਫ ਡਿਫੈਂਸ ਤੇ ਔਰ ਬਾਰਡਰ ਦੇ ਬਿਲਕੁਲ ਉੱਤੇ ਕਾਫੀ ਵੱਡੀ ਪੱਧਰ ਤੇ ਸਰਵੇਲੈਂਸ ਵਧਾਈ ਹੈ ਜਿਹਦੇ ਵਿੱਚ ਹੁਣ ਤੱਕ 939 ਜਿਹੜੇ ਡਰੋਨ ਸਾਈਟਿੰਗਸ ਹੋਈਆਂ ਸੀਗੀਆਂ ਔਰ 290 ਡਰੋਨ ਜਿਹੜੇ ਆ ਉਹ ਕੈਪਚਰ ਕੀਤੇ ਗਏ ਆ ਜਿਹੜਾ ਸਾਂਝਾ ਆਪਰੇਸ਼ਨ ਸੀਗਾ ਪੰਜਾਬ ਪੁਲਿਸ ਦਾ ਔਰ ਬੀਐਸਐਫ ਦਾ ਔਰ ਇਹਨਾਂ ਦੇ ਥਰੂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਵੀ ਰਿਕਵਰ ਕੀਤੇ ਗਏ ਆ ਔਰ ਜਿਹੜਾ ਕੰਮ ਕੀਤਾ ਕਿਉਂਕਿ ਮੋਬਾਈਲ ਦੇ ਵਿੱਚ ਦੇਖਣ ਚ ਆਇਆ ਸੀ ਬਹੁਤ ਸਾਰੇ ਹਾਰਡ ਕੋਰ ਕ੍ਰਾਈਮਨਲਸ ਮੋਬਾਈਲ ਯੂਜ਼ ਕਰਦੇ ਆ ਸੋ ਜਿਹੜਾ ਸਾਡਾ ਸਪੈਸ਼ਲ ਵਿੰਗ ਹੈ ਜਿਹੜਾ ਇੰਟਰਨਲ ਸਕਿਉਰਿਟੀ ਵਿੰਗ ਹੈ ਉਹਨਾਂ ਨੇ ਹੁਣ ਤੱਕ 1663 ਆਈਐਮਆਈ ਨੰਬਰ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਹੈ ਤਾਂ ਜੋ ਉਹ ਕ੍ਰਿਮੀਨਲ ਯੂਜ਼ ਨਾ ਕਰ ਸਕਣ ਇਸੇ ਤਰ੍ਹਾਂ 475 ਜਿਹੜੇ ਮੋਬਾਈਲ ਨੰਬਰਸ ਹਨ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਜਿਹੜੇ ਕਿਸੇ ਨਾ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਨਾਲ ਲਿੰਕ ਜਾਂ ਉਹਦੇ ਵਿੱਚ ਪਾਏ ਗਏ ਆ ਔਰ 6500 ਜਿਹੜੇ ਇਲੀਗਲ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਦੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਇਸੇ ਤਰ੍ਹਾਂ ਜਿਹੜਾ ਪਿਛਲੇ 8 ਮਹੀਨੇ ਸੀਗੇ ਆਪਣੇ ਜਨਵਰੀ ਤੋਂ ਲੈ ਕੇ ਤੇ ਅਗਸਤ 2023 ਤੱਕ ਉਹਦੇ ਵਿੱਚ ਵੀ ਡਰੱਗ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਹੈ ਉਹਦਾ ਵੀ ਇੱਕ ਵਾਰੀ ਮੈਂ ਵਿਉਰਾ ਦੱਸਣਾ ਚਾਹਾਂਗਾ ਇਸ ਸਮੇਂ ਦੇ ਦੌਰਾਨ 6439 ਐਫਆਈਆਰ ਦਰਜ ਕੀਤੀਆਂ ਗਈਆਂ ਜਿਦੇ ਵਿੱਚ 8799 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਔਰ ਇਹਦੇ ਵਿੱਚੋਂ 825 ਜਿਹੜੀਆਂ ਐਫਆਈਆਰ ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਔਰ 1311 ਵੱਡੇ ਸਮਗਲਰਸ ਨੂੰ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਇਹਨਾਂ 8 ਮਹੀਨਿਆਂ ਦੇ ਵਿੱਚ 628 ਕਿਲੋਗ੍ਰam ਹੈਰੋਇਨ ਦੀ ਰਿਕਵਰੀ ਹੋਈ ਹੈ 796 ਕਿਲੋਗ੍ਰam OPM ਦੀ ਰਿਕਵਰੀ ਹੋਈ ਹੈ 32437 ਕਿਲੋਗ੍ਰam ਕਾਪੀ ਹਸ ਦੀ ਰਿਕਵਰੀ ਹੋਈ ਹੈ 786 ਕਿਲੋਗ੍ਰam ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 18 ਕਿਲੋਗ੍ਰam ਆਈਸ ਡਰਗ 2 ਕਰੋੜ 83 ਲੱਖ 4755 ਜਿਹੜੇ ਨੇ ਇੰਜੈਕਸ਼ਨ ਟੈਬਲੇਟਸ ਜਿਹੜੇ ਮੈਡੀਕਲ ਡਰੱਗਸ ਦੇ ਜਿਹੜੇ ਯੂਨਿਟਸ ਨੇ ਉਹ ਕਨਫਿਸਕੇਟ ਕੀਤੇ ਗਏ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ 10 ਕਰੋੜ 32 ਲੱਖ 92000 ਰੁਪਏ ਦੀ ਡਰਗ ਮਲੀ ਰਿਕਵਰੀ ਕੀਤੀ ਗਈ ਹੈ 672 ਪੀਓਜ਼ ਇਸ ਸਮੇਂ ਦੇ ਦੌਰਾਨ ਐਨਡੀਪੀਏ ਸਖਤ ਗ੍ਰਿਫਤਾਰ ਕੀਤੇ ਗਏ 234 ਬੇਲਜੰਪਰ 23 ਪੈਰੋਲਜੰਪਰ ਜਿਹੜੇ ਹਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਜਿਹੜਾ ਡਿਸਪੋਜ਼ਲ ਤੇ ਸਾਡਾ ਹਮੇਸ਼ਾ ਤੋਂ ਫੋਕਸਡ ਹੈ ਸੋ ਇਹ 7 ਮਹੀਨਿਆਂ ਦੇ ਦੌਰਾਨ ਵੀ 1102 ਕਿਲੋਗ੍ਰam ਹੈਰੋਇਨ 432 ਕਿਲੋਗ੍ਰam ਓਪੀਐਮ 33750 ਕਿਲੋਗ੍ਰam ਪੋਪੀ ਹਸ ਜਿਹੜੀ ਆ ਉਹਨੂੰ ਡਿਸਟਰੋਏ ਕੀਤਾ ਗਿਆ ਹੈ ਐਸ ਪਰ ਪ੍ਰੋਸੀਜਰ ਜਿਹੜਾ ਔਰ 287 ਕੇਸ ਜਿਹੜੇ ਨੇ ਜਿਹਦੇ ਵਿੱਚ ਸਮਗਲਰਸ ਦੀ ਵੱਡੇ ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ 191 ਕਰੋੜ ਟੋਟਲ ਕੀਮਤ ਹੈ ਜਿਹੜੀ ਪ੍ਰਾਪਰਟੀ ਫੋਰਫੀਚਰ ਹੋਈ ਹੈ ਸਮੇਂ ਦੌਰਾਨ ਇਸੇ ਤਰ੍ਹਾਂ ਗੈਂਗਸਟਰਸ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਔਰ ਇਹਨਾਂ 8 ਮਹੀਨਿਆਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਕੰਮ ਹੋਇਆ 365 ਜਿਹੜੇ ਗੈਂਗਸਟਰ ਆ ਗ੍ਰਿਫਤਾਰ ਕੀਤੇ ਗਏ ਜਿਦੇ ਵਿੱਚੋਂ 90 ਏਜੀਟੀਐਫ ਨੇ 275 ਜਿਹੜੇ ਉਹ ਫੀਲਡ ਯੂਨਿਟਸ ਨੇ ਗ੍ਰਿਫਤਾਰ ਕੀਤੇ 139 ਜਿਹੜੇ ਜਿਹੜੇ ਗੈਂਗਸਟਰ ਮੋਡਿਊਲਸ ਆ ਉਹ ਬਸਟ ਕੀਤੇ ਗਏ ਔਰ ਦੋ ਗੈਂਗਸਟਰ ਦੇ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ ਪਿਛਲੇ 8 ਮਹੀਨੇ ਦੇ ਦੌਰਾਨ ਜਿਦੇ ਵਿੱਚੋਂ ਇੱਕ ਏਜੀਟੀਏ ਵੱਲੋਂ ਕੀਤਾ ਗਿਆ ਇੱਕ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਔਰ 350 ਵੈਪਨਸ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਸਟ ਦੇ ਖਿਲਾਫ ਜਿਹੜਾ ਐਕਸ਼ਨ ਦੀ ਗੱਲ ਕਰਦੇ ਆਂ ਤੋਂ 7 ਮੋਡਿਊਲ ਫਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ ਔਰ 50 ਟੈਰਰਿਸਟ ਜਿਹੜੇ ਗ੍ਰਿਫਤਾਰ ਕੀਤੇ ਆਂ ਔਰ ਵੈਪਨ ਦੀ ਗੱਲ ਕਰੀਏ ਤਾਂ ਦੋ ਰਾਈਫਲ 52 ਜਿਹੜੇ ਪਿਸਟਲ ਆ ਉਹ ਇਸ ਸਮੇਂ ਦੇ ਦੌਰਾਨ ਡਿਸਕਵਰ ਕੀਤੇ ਗਏ 150 ਡਰੋਨ ਪਿਛਲੇ 8 ਮਹੀਨੇ ਦੇ ਦੌਰਾਨ ਪੰਜਾਬ ਪੁਲਿਸ ਨੇ ਤੇ ਬੀਐਸਐਫ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜੇ ਸੀਜ਼ ਕੀਤੇ ਆ ਟੋਟਲ ਜਿਹੜੀਆਂ ਸਾਈਟਿੰਗ ਹੋਈਆਂ ਇਸ 8 ਮਹੀਨੇ ਦੇ ਦੌਰਾਨ 399 ਸਾਈਟਿੰਗ ਹੋਈਆਂ ਸੀ ਜਿਦੇ ਵਿੱਚ 150 ਜਿਹੜੇ ਡਰੋਨ ਆ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਆਈਐਮਆਈ ਨੰਬਰ ਜਿੱਦਾਂ ਮੈਂ ਪਹਿਲਾਂ ਦੱਸਿਆ 1174 ਆਈਐਮਆਈ ਨੰਬਰ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਗਿਆ 321 ਜਿਹੜੇ ਮੋਬਾਈਲ ਨੰਬਰ ਆ ਉਹਨਾਂ ਨੂੰ ਬਲੌਕ ਕੀਤਾ ਗਿਆ ਔਰ 873 ਜਿਹੜੇ ਇਲਲੀਗਲ ਸੋਸ਼ਲ ਮੀਡੀਆ ਸਾਈਟਸ ਸੀਗੇ ਜਿਹੜੀਆਂ ਉਹਨਾਂ ਨੂੰ ਬਲੈਕਲਿਸਟ ਕਰਕੇ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਸੋ ਤਿੰਨਾ ਫਰੰਟਸ ਦੇ ਉੱਤੇ ਡਰੱਗਸ ਦੀ ਗੱਲ ਕਰੀਏ ਆਪਾਂ ਗੈਂਗਸਟਰਸ ਦੇ ਖਿਲਾਫ ਗੱਲ ਕਰੀਏ ਜਾਂ ਟੈਰਰਿਸਟਸ ਦੇ ਖਿਲਾਫ ਗੱਲ ਕਰੀਏ ਤਾਂ ਪਿਛਲੇ 25 ਸਾਲਾਂ ਦੇ ਵਿੱਚ ਔਰ ਹੋਰ ਫਰਦਰ ਜਿਹੜਾ ਇਹਨੂੰ ਇੰਟੈਂਸੀਫਾਈ ਕੀਤਾ ਗਿਆ ਹੈ ਪਿਛਲੇ 8 ਮਹੀਨੇ ਦੇ ਦੌਰਾਨ ਕਾਫੀ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਕੰਮ ਹੋਇਆ ਹੈ ਬਹੁਤ ਸਾਰੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਿਹੜੇ ਵਿਦਨ ਯੂ ਕੈਨ ਸੇ ਕਿ 24 ਘੰਟਿਆਂ ਤੋਂ ਲੈ ਕੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਟ੍ਰੇਸ ਕੀਤੇ ਗਏ ਕੋਈ ਵੀ ਐਸਾ ਸਾਡਾ ਸੈਂਸੇਸ਼ਨਲ ਕ੍ਰਾਈਮ ਨਹੀਂ ਹੈਗਾ ਪੂਰੇ ਜਿਨੂੰ 72 ਘੰਟਿਆਂ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਹੋਵੇ ਚਾਹੇ ਉਹ ਨੇਬਰਿੰਗ ਕਿਸੇ ਸਟੇਟ ਯੂਟੀ ਚ ਹੋਇਆ ਹੋਵੇ ਚਾਹੇ ਪੰਜਾਬ ਚ ਹੋਇਆ ਹੋਵੇ ਪੰਜਾਬ ਪੁਲਿਸ ਨੇ ਹਰ ਤਰ੍ਹਾਂ ਦੀ ਅਸਿਸਟੈਂਸ ਵੀ ਇਹਦੇ ਵਿੱਚ ਪ੍ਰੋਵਾਈਡ ਕੀਤੀ ਹੈ ਸਾਰਿਆਂ ਨੂੰ ਪੰਜਾਬ ਪੁਲਿਸ ਨੇ ਪਿਛਲੇ 2 ਸਾਲ ਔਰ 6 ਮਹੀਨੇ ਮੈਂ ਮਾਨਯੋਗ ਸੀਐਮ ਸਾਹਿਬ ਕੇ ਨਿਰਦੇਸ਼ਾਂ ਕੇ ਅੰਦਰ ਬਹੁਤ ਅੱਛਾ ਕੰਮ ਕੀਤਾ ਜਿਸ ਮੈਂ फोकस जो है ड्रग्स पे गैंगस्टर्स पे और टेररिस्ट पे फोकस रहा है पिछले ढाई साल में टोटल जो है 29,152 टोटल एफआईआर आई रजिस्टर की गई है जिसमें 39,840 जो है स्मगलर्स उनको अरेस्ट किया गया है इसमें 3581 फाइव एट वन कमर्शियल क्वान्टिटी की एफ आई आर और 5856 जो है वो बड़े जो स्मगलर्स हैं जो कमर्शियल क्वान्टिटी वाले केसेज में इन्वॉल्व हैं उनको अरेस्ट किया गया है रिकवरी की जब हम बात करें तो 2546 फाइव फोर जो है हेरोइन की रिकवरी हुई है 2457 फोर की ओ की रिकवरी हुई है और वन लैख फिफ्टीन थाउजेंड सिक्स सिक्सटी फाइव के जी की पॉपीहस की रिकवरी हुई है नाइन फिफ्टी फोर के की नारकोटिक पाउडर की रिकवरी हुई है फिफ्टी वन के आइस ड्रग की रिकवरी की गई है और जब हम इंजेक्शन टेबलेट्स मेडिकल ड्रग्स की बात करें तो फोर चार करोड़ उनतीस लाख सिक्सटी थ्री थाउजेंड सेवन एट्टी सिक्स जो है यूनिट्स इस समय के दौरान जो हमने कंपस्केट किए हैं थर्टी करोड़ से ऊपर जो है ड्रग मनी की रिकवरी हुई है और टू थ्री सेवन एट जो पी हैं उनको इस समय के दौरान अरेस्ट किया गया है बहुत बड़ी मात्रा में ड्रग डिस्पोज़ल भी इस समय के दौरान हुआ है जिसमें टू नाइन फोर जीरो के जी जो है वो हेरोइन का थ्री फाइव फोर सिक्स के जी ओ पी एम का और एक लाख अस्सी हज़ार से ऊपर का जो है पॉपी हस्क की रिकवरी जो डिस्पोजल है ड्रग्स का वो पंजाब पुलिस की तरफ से किया गया है टोटल 602 हमने जो प्रॉपर्टी फीचर के केस हैं वो जो अप्रूवल मिला है कॉम्पिटेंट अथॉरिटी का जिसमें 324 करोड़ से ऊपर की जो प्रॉपर्टी है वो फॉरफिट की गई है इसी तरह से ड्रग अवेयरनेस कैंपेन पे हमारा बहुत फोकस रहा है जिसमें टू सेवन टू नाइन नाइन जो है टोटल ड्रग अवेयरनेस कैंपेन्स चलाए गए पूरे पंजाब में और जब हम एक्शन अगेंस्ट गैंगस्टर्स की बात करते हैं तो चौदह जो बड़े हार्ड गैंगस्टर्स हैं उनको पंजाब पुलिस के जो ए जी टी एफ विंग और फील्ड यूनिट्स ने अरेस्ट किया है बारह गैंगस्टर जो न्यूट्रलाइज हुए हैं इस समय के दौरान पाँच सौ आठ गैंगस्टर मॉड्यूल्स बस्ट किए गए हैं और तेरह सौ सैंतीस जो है वेपन इस समय के दौरान जो है वो रिकवर किए गए हैं जो इलीगल वेपन है टेररिस्ट मॉड्यूल्स की बात करें तो फोर्टी फाइव टेरोरिस्ट मॉड्यूल्स बस्ट किए गए हैं जिसमें टू सेवनटी टू टेरोरिस्ट जो हैं उनको अरेस्ट किया गया है थर्टी फोर राइफल्स और तीन सौ तीन जो है वो पिस्टल्स रिवॉल्वर्स पंजाब पुलिस की तरफ से रिकवर किए गए हैं तो तीनों फ्रंट में ढाई साल में बहुत बड़े लेवल पे काम हुआ है और सेंसेशनल केसेस की जब हम बात करें तो हमारे जितने भी सेंसेशनल केस हैं वो विद इन ट्वेंटी आवर्स और विद इन सेवनटी आवर्स सारे के सारे हमारे ट्रेस हुए हैं जो आस जो किसी और स्टेट यूटी में जो क्राइम जिसका पंजाब के साथ कोई भी लिंक था वहाँ पे भी पंजाब पुलिस की तरफ से पूरी असिस्टेंस दी गई है सबको उसमें दो लोग हैं जो पंजाब पुलिस ने अरेस्ट किए हैं एक तो रोहन मसीह है और एक विशाल मसीह है और इसकी ऑलरेडी हम टेस्ट नोट में इसकी डिटेल जो है बता चुके हैं कि इसका हैप्पी पासिया जो है वो मेन इसमें जो इंटरमीडिएटर है और हरविंदर रिंदा का इसमें रोल जो है भी आया है ਬਾਕੀ ਇਸਦੀ ਇਨਵੈਸਟੀਗੇਸ਼ਨ ਜੋ ਫਰਦਰ ਹੈ ਉਹ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਔਰ ਜੋ ਵੀ ਅਪਡੇਟ ਹੋਗੀ ਉਹਨ ਕੀ ਤਰਫੋਂ ਆਏਗਾ। ਟਾਰਗੇਟ ਕੀਆ ਥਾ ਇਹਦੇ ਵੀ ਦੋ ਤਿੰਨ ਚੀਜ਼ਾਂ ਐ ਕੁਸ਼ਨ ਲਈਏ ਕਿ ਜਿਹੜਾ 8 ਤਰੀਕ ਨੂੰ ਜਿਹੜਾ ਮਾਮਲਾ ਦਰਜ ਕੀਤਾ ਸੀਗਾ ਸੋਸ਼ਲ ਐਮਬੈਸਡਰ ਤੋਂ ਉਹ ਬੰਦੇ ਬਟੇ ਕਿਸ ਦੀ ਆਸ ਤੇ ਮਰਚੀ ਕਿਉਂਕਿ ਡਰੋਨ ਦੇ ਥਰੂ ਹੀ ਇਹ ਜਿਹੜਾ ਦਿਨੇ ਦੇ ਆਸਲਾ ਆਇਆ ਇਹਦੇ ਚੋਂ ਕੁਝ ਇਨਵੈਸਟੀਗੇਸ਼ਨ ਚ ਆਇਆ ਕਿ ਕਿਸ ਤਰ੍ਹਾਂ ਇਹ ਡਰੋਨ ਦੇ ਥਰੂ ਆਂਦਾ ਤਨਵਾ ਪਿੰਡ ਦੇ ਵਿੱਚ ਆ ਕੇ ਕਿਸ ਤਰ੍ਹਾਂ ਇਹਦਾ ਤਾਂ ਆਫ ਸੀ ਕਿਉਂਕਿ ਹੋਇਆ ਉੱਥੇ ਹੀ ਸਾਰਾ। ਮੇਰੇ ਤੇ ਡਿਟੇਲਸ ਰਾਤੀ ਚ ਆਣਗੇ ਹਜੇ ਕਿਉ ਚੰਡੀਗੜ੍ਹ ਦੇ ਵਿੱਚ ਇਨਸੀਡੈਂਟ ਹੋਇਆ ਉਹਦੇ ਵਿੱਚ ਅਰੈਸਟ ਕਰਨ ਚ ਪੰਜਾਬ ਪੁਲਿਸ ਨੇ ਪੂਰੀ ਹੈਲਪ ਕੀਤੀ ਹੈ ਉਹਦਾ ਲਿੰਕ ਸਟੈਬਲਿਸ਼ ਕਰਨ ਦੇ ਵਿੱਚ ਕਿਸ ਤਰ੍ਹਾਂ ਹੋਇਆ ਉਹ ਸਾਰਾ ਪੰਜਾਬ ਪੁਲਿਸ ਨੇ ਹੈਲਪ ਕੀਤੀ ਹੈ ਬਟ ਫਰਦਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਡਾਕਟਰ ਸਾਹਿਬ ਜਿਹੜੇ ਆ ਮੋਟੇ ਫੜੇ ਥੋੜਾ ਸੈਂਸਿਟਿਵ ਇਨਫੋਰਮੇਸ਼ਨ ਆ ਤੁਹ ਟਾਰਗੇਟ ਦੇ ਬਾਰੇ ਅਜੇ ਮੈਂ ਕਹਿਣਾ ਨਹੀਂ ਚਾਹਾਂਗਾ ਕਿਉਂਕਿ ਉਹ ਥੋੜੀ ਜੀ ਸੈਂਸਿਟਿਵ ਹੈ ਅਸੀਂ ਉਹ ਸਾਰਾ ਕਰ ਰਹੇ ਬਟ ਉਹਦੇ ਬਾਰੇ ਥੋੜਾ ਜਿਹਾ ਅਸੀਂ ਨਹੀਂ ਗੱਲ ਕਰਨਾ ਚਾਹਾਂਗੇ ਕਿਉਂਕਿ ਉਹ ਥੋੜੀ ਸੈਂਸਿਟਿਵ ਇਨਫੋਰਮੇਸ਼ਨ ਹਰ ਬੱਚੇ ਨੇ ਫੋਰਮ ਤੇ ਬੈਠਨੇ ਕਿ ਐਕਸਪੀਰੀਟਾਂ ਨਾਲ ਫੋਰਮਾਂ ਬੁਰੀ ਰਹਿਤ ਨਹੀਂ ਜੋ ਹੋਈ ਹੈ ਲੇਕਿਨ ਇਤਨੇ ਬੱਚਿਆਂ ਨੂੰ ਜਿਹੜੀ ਉਹ ਲੱਗਦੇ ਆਪਾਂ ਕਈ ਵਾਰੀ ਕੋਸ਼ਿਸ਼ ਕੀਤੀ ਵੀ ਕੋਈ ਨਾ ਅਸੀਂ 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 ਪਿਛਲੀ ਵਾਰੀ ਵੀ ਆਪਾਂ ਹਰ ਵਾਰੀ ਕਹਿੰਨੇ ਕਿ ਦੇਖੋ ਬੱਚੇ ਜਿਹੜੇ ਉਹ ਸਾਡੇ ਥੋੜੇ ਥੋੜੇ ਪੈਸਿਆਂ ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਆ ਸੋ ਅਸੀਂ ਅਪੀਲ ਕਰਦੇ ਆ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਕਿਉਂਕਿ ਜਿਹੜਾ ਐਕਟ ਆ ਬੜਾ ਸਟ੍ਰਿੰਜੈਂਟ ਐਕਟ ਆ ਯੂਏਪੀਏ ਐਕਟ ਬੜਾ ਸਟ੍ਰਿੰਜੈਂਟ ਆ ਸੋ ਜਦੋਂ ਬੱਚੇ ਅਲਿਊਰ ਹੁੰਦੇ ਆ ਥੋੜੇ ਜਿਹਾ ਪੈਸਿਆਂ ਵਾਸਤੇ ਕਈ ਵਾਰੀ ਸੋ ਦੁਬਾਰਾ ਅਪੀਲ ਕਰਦੇ ਆ ਕਿ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਆ ਇਹਨਾਂ ਦੇ ਥੱਲੇ ਇਹਨਾਂ ਦੇ ਪਿੱਛੇ ਥੋੜੇ ਥੋੜੇ ਪੈਸੇ ਵਾਸਤੇ ਨਾ ਲੱਗਿਆ ਜਾਵੇ ਕਿਉਂਕਿ ਕ੍ਰਾਈਮ ਬਹੁਤ ਵੱਡਾ ਹੈ ਤਾਂ ਕਈ ਵਾਰੀ ਬੱਚਿਆਂ ਨੂੰ ਜਾਂ ਛੋਟੀ ਉਮਰ ਦੇ ਬੱਚੇ ਹੁੰਦੇ ਜਿੱਦਾਂ ਆਪਾਂ ਆਰਪੀਜੀ ਅਟੈਕ ਵੇਲੇ ਦੇਖਿਆ ਸੀ ਸਰਹਾਲੀ ਦੇ ਵਿੱਚ ਉੱਥੇ ਵੀ ਯੂਐਨਆਈ ਸੀਗੇ ਸੋ ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਕਿ ਜਿਹੜੇ ਕੁਝ ਗੈਂਗਸਟਰ ਜਾਂ ਐਂਟੀ ਨੈਸ਼ਨਲ 엘ਿਮੈਂਟਸ ਬਾਹਰ ਬੈਠੇ ਆ ਉਹ ਆਸ-ਪਾਸ ਦੇ ਜਿਹੜੇ ਗਰੀਬ ਫੈਮਿਲੀਜ਼ ਦੇ ਬੱਚੇ ਉਹਨਾਂ ਨੂੰ ਐਲਿਵਰ ਕਰਨ ਦੀ ਕੋਸ਼ਿਸ਼ ਕਰਦੇ ਆ ਤੁਸੀਂ ਦੁਬਾਰਾ ਅਪੀਲ ਕਰਦੇ ਮਾਪਾਪ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਬੱਚਿਆਂ ਨੂੰ ਵੀ ਅਪੀਲ ਕਰਦੇ ਕਿ ਇਹਨਾਂ ਦੇ ਚਾਂਸਸ ਦੇ ਵਿੱਚ ਨਾ ਹੋ ਕਿਉਂਕਿ ਐਕਟ ਬੜਾ ਸਟਿੰਜੈਂਟ ਆ ਜਦੋਂ ਕ੍ਰਾਈਮ ਹੋ ਜਾਂਦਾ ਹੈ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਾਰੇ ਕਨਸੀਕੁਐਂਸਿਸ ਫੇਸ ਕਰਨੇ ਪੈਂਦੇ ਆ ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਪਹਿਲਾਂ ਅੰਦਾਜ਼ਾ ਨਾ ਹੁੰਦਾ ਹੋਵੇ ਆਈ ਸਰ ਤੁਸੀਂ ਕਹਿੰਦੇ ਹਾਂ ਕਿ ਹਰ ਰਿਕਵਰੀ ਵੀ ਹੋਈ ਹੈ ਗੈਂਗਸਟਰ ਲੇਕਿਨ ਹਜੇ ਕੀ ਜੇਲਾ ਚੋ ਕਿਤੇ ਨਾ ਕਿਤੇ ਕਿਉਂਕਿ ਸਰਹਾਰੀ ਤੁਹਾਨੂੰ ਤੁਸੀਂ ਗੱਲ ਕੀਤੀ ਜਿਹੜਾ ਆਪੀ ਜੋ ਹੈ ਅੱਜ ਉਸੇ ਬੰਦੇ ਦੇ ਫੜਿਆ ਗਿਆ ਬਟੇਡਾ ਜੇਲ ਦੇ ਵਿੱਚ ਆਰਓ ਫਿਲਟਰ ਦੇ ਵਿੱਚ ਮੋਬਾਈਲ ਚਾਰਜਰ ਆਈ ਬੰਦੇ ਦੇ ਖਿਲਾਫ। ਇਹ ਕੋਲ ਵੀ ਕੋਈ ਨਾ ਡੀਜੀ ਤਿਆਰੀ। ਤੁਸੀਂ ਦੇਖੋ ਇਹਦੇ ਵਿੱਚ ਜਿੱਦੋਂ ਇਹ ਕੋਸ਼ਿਸ਼ ਕਰਦੇ ਰਹਿੰਦੇ ਹੈ ਜੀ ਜਿਹੜਾ ਜਿੱਦਾਂ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਆਈਐਮਆਈ ਨੰਬਰ ਬਹੁਤ ਸਾਰੇ ਬਲੌਕ ਕੀਤੇ ਹੈ ਜਿਹੜੇ ਗਲਤ ਕੰਮਾਂ ਵਾਸਤੇ ਯੂਜ਼ ਹੋ ਰਹੇ ਸੀ ਬਹੁਤ ਸਾਰੇ ਮੋਬਾਈਲ ਨੰਬਰਸ ਬਲੌਕ ਕੀਤੇ ਹੈ। ਸੋ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਤੁਸੀਂ ਪਿੱਛੇ ਪੜਿਆ ਹੋਣਾ ਮਾਨਜੋਗ ਹਾਈ ਕੋਰਟ ਨੇ ਵੀ ਬੜੇ ਸਖਤ ਨਿਰਦੇਸ਼ ਦਿੱਤੇ ਸੀ। ਸੋ ਜੇਲ੍ਹਾਂ ਦੇ ਵਿੱਚ ਵੀ ਬਹੁਤ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਉਹਨਾਂ ਨੂੰ ਇਨਹਾਂਸ ਕੀਤਾ ਜਾ ਰਿਹਾ ਹੈ। ਸਮੇਂ-ਸਮੇਂ ਤੇ ਤਦੇ ਜੇ ਚੀਜ਼ਾਂ ਹੁੰਦੀਆਂ ਨਾ ਜਿ ਪੀ ਆਈਐਮਆਈ ਮੋਬਾਈਲ ਨੰਬਰ ਬਲਾਕ ਕਰਨੇ ਜ਼ਰੂਰੀ ਆ ਬਹੁਤ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਨੂੰ ਜਿਹੜਾ ਅੰਡਰ ਸਰਵੇਲੈਂਸ ਕੀਤਾ ਗਿਆ ਸੋ ਇਹ ਸਾਰੇ ਮੈਜਰ ਜਿਹਦੇ ਨਾਲ ਓਵਰ ਅ ਪੀਰੀਅਡ ਆਫ ਟਾਈਮ ਜੋ ਦੇਖਣ ਚਾਹਿਆ ਕਿ ਪਿਛਲੇ 25 ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈਣਾ ਚਾਹੀਦਾ ਜੰਦੇ ਉੱਤੇ ਸਰ ਵਾਰਮ ਕੈਮਰਾ ਦੀ ਹੋਰ ਵੀ ਗੱਲ ਕੀਤੀ ਜਾ ਰਹੀ ਸੀ ਉਹਦੇ 'ਚ ਵੀ ਕੰਮ ਚੱਲ ਰਿਹਾ ਹੈ ਕਿਉਂਕਿ ਜਿਹੜੇ ਵੀ ਜੇਲਸ ਦੇ ਮਾਡਲਾਂ ਦੇ ਨੂੰ ਨਹੀਂ ਉਹ ਸਾਰਾ ਹੀ ਚੱਲ ਰਿਹਾ ਜੀ ਇਨਫਰਾਸਟ੍ਰਕਚਰ ਜਿਹੜਾ ਇੰਪਰੂਵਮੈਂਟ ਆ ਉਹਦੇ ਉੱਤੇ ਕਾਫੀ ਜਿਹਦਾ ਸੀਸੀਟੀਵੀ ਕੈਮਰਾਸ ਤੇ ਹੋਰ ਸਰਵੇਲੈਂਸ ਮੈਜਰ ਜਿਹੜੇ

ਦੀ ਕਾਰਵਾਈ ਚ ਕਰਦੇ। ਇਸਨੇ ਉਹ ਉਹ ਅਜੇ ਜੀ ਉਹ ਨਾ ਜਿਉ ਸਬਜੂਡਿਸ ਮੈਟਰ ਆ ਜੇ। ਤੋਂ ਅਜੇ ਮਾਨਜੋਗ ਅਦਾਲਤ ਦੇ ਵਿਚਾਰ ਅधीन ਉਹਦੇ ਬਾਰੇ ਆਪਾਂ ਜੇ ਇਸ ਟੇਜ ਤੇ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਾਰੇ ਤੱਤ ਸਾਹਮਣੇ ਨਹੀਂ ਆਉਣਗੇ। ਕਦੀ ਨਾ ਕਦੀ ਆ ਹੀ ਜਾਣੇ ਜੀ ਮੌਕਾ ਮਿਲ ਹੀ ਜਾਏਗਾ ਆਪਾਂ ਨੂੰ। ਸਰ ਸਰ ਪਿਛਲੇ ਸਾਲ ਸੋਸ਼ਲ ਮੀਡੀਆ ਪਰ ਕੁਝ ਪੋਸਟ ਪਾਇਲ ਹੋਏ ਜਿਸ ਮੇ ਜ਼ਿੰਮੇਵਾਰੀ ਬਕਾਇਦਾ ਨਹੀਂ ਹੋਈ। ਹੋਰ ਇੱਕ ਨਮੂਨੇ ਕੋਈ ਹੱਤਕਾਂਡ 1986 ਮੇ ਹੋਦਾ ਕਿ ਆ ਉਸਨੇ ਵੀ ਕੋਈ ਨਹੀਂ ਹੋਇਆ। ਅਭੀ ਕੋਈ ਆਥੈਂਟਿਕ ਇਨਫੋਰਮੇਸ਼ਨ ਨਹੀਂ। ਤभी ਮੈਂ ਕਹ ਰਿਹਾ ਇਹ ਬਹੁਤ ਸੈਂਸਿਟਿਵ ਇਸ਼ੂਜ਼ ਹੈ।

ਮੋਸਟਲੀ ਲਗਾਤਾਰ ਜਾਰੀ ਹੈ ਦੇਖੋ ਇਹ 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 ਜਿਹੜਾ ਇਹ ਤਿੰਨ ਸਰਵੇਲੈਂਸ ਵੀਚ ਦੇ ਤਾਂ ਡਰੋਨਸ ਆਉਂਦੇ ਆ ਮੈਂ ਜਦੋਂ ਮੈਂ ਕਹਿੰਦਾ ਪਹਿਲਾਂ ਡਰੋਨ ਸਾਈਟਿੰਗ ਹੁੰਦੀ ਸੀ ਫੜੇ ਨਹੀਂ ਸੀ ਜਾਂਦੇ ਹੁਣ ਆਫਲੇਟ ਦੇਖੋ ਪਿਛਲੇ ਜਿੱਦਾਂ ਮੈਂ ਦੱਸਿਆ 22 ਸਾਲਾਂ ਚ 390 ਡਰੋਨ ਜਿਹੜੇ ਹਨ ਉਹ ਫੜੇ ਗਏ ਆ ਉਹਦੇ ਤੋਂ ਬਹੁਤ ਸਾਰੀ ਰਿਕਵਰੀ ਵੀ ਹੋਈ ਆ ਸੋ ਕਈ ਵਾਰੀ ਮਤਲਬ ਕਈ ਵਾਰੀ ਐਸਕੇਪ ਹੋ ਸਕਦਾ ਕਰ ਜਾਂਦਾ ਹੋਵੇ ਤੇ ਤਦੇ ਹੀ ਆਪਾਂ ਪ੍ਰੋਪਰ ਇੰਟਰ ਅਜੰਸੀ ਕੋਆਰਡੀਨੇਸ਼ਨ ਤੇ ਫੋਕਸ ਕਰਦੇ ਆ ਕਿ ਬੀਐਸਐਫ ਤੇ ਬਾਕੀ ਏਜੰਸੀਜ਼ ਦਾ ਕੋਆਰਡੀਨੇਸ਼ਨ ਹੋਵੇ ਸੈਕੰਡ ਲਾਈਨ ਆਫ ডিফেন্স ਜਿਹੜੀ ਲਾਉਣ ਦਾ ਪਰਪਸ ਵੀ ਇਹੀ ਸੀ ਵਿਲੇਜ ডিফেন্স ਕਮੇਟੀਆਂ ਆਪਾਂ ਬਣਾਈਆਂ ਕਾਫੀ ਜ਼ਿਆਦਾ ਕਮੇਟੀਆਂ ਬਣਾਈਆਂ ਜਿਹੜੇ ਬਾਰਡਰ ਏਰੀਆ ਬਹੁਤ ਕੰਮ ਕਰਦੇ ਜੀ ਬਹੁਤ ਮਦਦ ਕਰਦੇ ਆ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀਜ਼ ਉਹਨਾਂ ਕੋਲ ਕਾਫੀ ਇਨਫੋਰਮੇਸ਼ਨ ਵੀ ਆਉਂਦੀ ਹੈ ਜਿਦਾ ਫਾਜ਼ਿਲ ਕਾ ਜ ਆਪਾਂ ਦੇਖਿਆ ਸੀ 38 ਕਿਲੋ ਦੀ ਰਿਕਵਰੀ ਹੋਈ ਸੀ ਈਵਨ ਹੁਣ ਅਸੀਂ ਹਰ ਚੀਜ਼ ਆਪਾਂ ਦੱਸ ਨਹੀਂ ਸਕਦੇ ਨਾ ਜੀ ਕਿ ਡਿਸਕਲੋਜ਼ ਨਹੀਂ ਕਰ ਸਕਦੇ ਈਵਨ ਜਿਹੜੇ ਕੇਸ ਹੋਰ ਵੀ ਫੜੇ ਜਾਂਦੇ ਉਹਨਾਂ 'ਚ ਬਹੁਤ ਮਦਦ ਮਿਲਦੀ ਹੈ ਸੋ ਸਮੇਂ-ਸਮੇਂ ਤੇ ਜਿੱਦਾਂ ਪਹਿਲਾਂ ਆਪਾਂ ਸੈਕੰ ਫਿਰ ਇਹ ਲੱਗਿਆ ਕਿ ਵਿਲੇਜ ਡਿਫੈਂਸ ਕਮੇਟੀਆਂ ਹੋਣੀਆਂ ਚਾਹੀਦੀਆਂ ਸੋ ਹਰ ਚੀਜ਼ ਜਿਹੜੀ ਐਡੀਸ਼ਨਸ ਹੋ ਰਹੀਆਂ ਹੈ ਔਰ ਉਹ ਐਡੀਸ਼ਨਸ ਹੋਣ ਦੇ ਨਾਲ ਨਾਲ ਪ੍ਰिवेंशन ਵੀ ਹੋ ਰਹੀ ਹੈ ਔਰ ਡਿਟੈਕਸ਼ਨ ਵੀ ਹੋ ਰਹੀ ਹੈ ਸਰ ਜਿਹੜੇ ਬੰਦੇ ਫੜੇ ਗਏ ਨੇ ਜਿਨ੍ਹਾਂ ਚੰ디ਗੜ੍ਹ ਕਾਂਡ ਕੀਤਾ ਐਕਚੁਅਲੀ ਉੱਥੇ ਅਮਰਿਸਰ ਦਾ ਇੱਕ ਪਿੰਡ ਹੈ ਤੁਹਾਨੂੰ ਉੱਥੇ ਹੀ ਨਾਲ ਸਾਰੇ ਖੇਡਦੇ ਉੱਥੇ ਹੁਣ ਪੁਲਿਸ ਪੰਜਾਬ ਪੁਲਿਸ ਹੌਟੇ ਲੈਵਲ ਤੇ ਕਰ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਗ੍ਰੇਨੇਡ ਜਾਂ ਹਥਿਆਰ ਜਿਹੜਾ ਆਪ ਕਿਹਨੂੰ ਕਰ ਰਿਹਾ ਤੇ ਤੇ ਮੈਂ ਕਹਿ ਰਿਹਾ ਬੜੀ ਸੈਂਸਿਟਿਵ ਜੀ ਇਨਫੋਰਮੇਸ਼ਨ ਹੈ ਇਹ ਏਡੀ ਜਲਦੀ ਆਪਾਂ ਇਹ ਚੀਜ਼ ਨੂੰ ਡਿਸਕ ਜਿਹੜਾ ਇੰਟਰਨਲ ਸਿਕਿਉਰਿਟੀ ਦੇ ਅੰਡਰ ਕੰਮ ਕਰਦਾ ਸਾਰਾ ਇਸ ਤੇ ਕੰਮ ਕਰ ਰਿਹਾ ਔਰ ਚੰਡੀਗੜ੍ਹ ਪੁਲਿਸ ਦੇ ਨਾਲ ਵੀ ਕੋਆਰਡੀਨੇਟ ਕਰ ਰਿਹਾ